ਤੁਹਾਡਾ ਤੇ ਨਾ ਰੋਜ਼ ਦਾ ਹੀ ਕਲੇਸ਼ ਹੋ ਗਿਆ ਮੇਰੇ ਨਾਲ। ਬਾਹਰ ਤੁਸੀਂ ਚੰਗੇ ਭਲੇ ਹੁੰਦੇ ਹੋ ਤੇ ਘਰ ਆ ਕੇ ਤੁਸੀਂ ਇਦਾਂ ਕਰਨ ਲੱਗ ਪੈਂਦੇ ਹੋ।
ਮੰਮੀ ਬਾਹਰ ਬੈਠੀ ਆ, ਥੋੜੀ ਹੌਲੀ ਬੋਲ ਲਾ, ਸੁਣ ਜੂ ਉਹਨਾਂ ਨੂੰ।
ਤੇ ਮੈਂ ਕੀ ਕਰਾਂ ਸੁਣ ਜੂਗਾ ਤੇ?
ਯਾਰ ਤੂੰ ਨਾ ਅਜੇ ਮੈਨੂੰ ਬੁਲਾਣਾ, ਆਪਾਂ ਠਹਿਰ ਕੇ ਗੱਲ ਕਰਦੇ ਆਂ।
ਤੁਹਾਨੂੰ ਤੇ ਮੇਰੇ ਨਾਲ ਬੁਲਾਉਣ ਤੋਂ ਵੀ ਦਿੱਕਤ ਹੋਣ ਲੱਗ ਪਈ ਹੋਣਾ।
ਹਾਂਜੀ ਅੰਮਾ।
ਪੁੱਤ, ਸਭ ਠੀਕ ਵਾ? ਆਵਾਜ਼ ਬੜੀ ਆਉਂਦੀ ਸੀ ਤੁਹਾਡੀ ਬਾਹਰ।
ਅੰਦਰ ਨਾ ਅਸੀਂ ਵੀਡੀਓ ਬਣਾਉਣ ਡਏ ਹਾਂ ਤੇ ਤਾਂ ਕਰਕੇ ਬਾਹਰ ਆਵਾਜ਼ ਆ ਗਈ ਹੋਣੀ ਆ।
ਚੱਲ ਠੀਕ ਹੈ ਪੁੱਤ।
ਤੇ ਹੁਣ ਦੱਸਿਆ ਕਿਉਂ ਨਹੀਂ ਫਿਰ ਮੰਮੀ ਨੂੰ? ਦੱਸ ਦੇਣਾ ਸੀ।
ਮੈਨੂੰ ਨਾ ਦੱਸਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੈਗੀ, ਪਰ ਸਾਡੇ ਦੋਨਾਂ ਦੀ ਲੜਾਈ ਵਿੱਚ ਨਾ ਮੰਮੀ ਨੂੰ ਜਾਂ ਕਿਸੇ ਤੀਜੇ ਪਰਸਨ ਨੂੰ ਵਿੱਚ ਲਿਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਦੋਨਾਂ ਜੀਆਂ ਦੀ ਲੜਾਈ ਨਾ ਬੰਦ ਕਮਰੇ 'ਚ ਚੰਗੀ ਲੱਗਦੀ ਆ, ਜੇ ਕਮਰੇ 'ਚ ਬਾਹਰ ਜਾਊਗੀ ਨਾ ਤੇ ਤਮਾਸ਼ਾ ਬਣ ਜਾਂਦਾ ਆ। ਤੇ ਬਾਹਰ ਦਾ ਕੋਈ ਤੀਜਾ ਬੰਦਾ ਸਾਡੀ ਲੜਾਈ 'ਚ ਆਊਗਾ ਨਾ, ਉਹ ਸਾਡੇ ਫੈਸਲੇ ਨਹੀਂ ਕਰਾਊਗਾ, ਉਲਟੇ ਫਾਸਲੇ ਕਰਾ ਦੂਗਾ। ਤੂੰ ਲੜਨਾ ਹੁੰਦਾ ਹੈ ਨਾ, ਤੂੰ ਇਦਾਂ ਕਰ, ਤੂੰ ਨਾ ਮੇਰੇ ਨਾਲ WhatsApp ਤੇ ਲੜ ਲਿਆ ਕਰ, ਜਿੰਨਾ ਮਰਜ਼ੀ ਬੋਲਿਆ ਕਰ।
ਚਲੋ ਠੀਕ ਆ, ਫਿਰ ਅਗਲੀ ਵਾਰੀ ਨਾ ਆਪਾਂ WhatsApp ਤੇ ਹੀ ਲੜਿਆ ਕਰਾਂਗੇ।
ਚੱਲ ਠੀਕ ਆ, ਤੇ ਤੂੰ ਇਸ ਤਰ੍ਹਾਂ ਕਰ, ਇੱਕ ਕੱਪ ਚਾਹ ਦਾ ਪਿਆ ਦੇ, ਮੇਰੀ ਸਿਰ ਪੀੜ ਹੋਣ ਲੱਗ ਪਈ ਆ।
ਠੀਕ ਆ, ਚਾਹ ਲਿਆਵਾਂ ਕਿ ਕੌਫੀ ਲਿਆਵਾਂ?
ਤੂੰ ਚਾਹ ਲੈ ਆ ਤੇ ਜਲਦੀ ਲੈ ਆ ਫਟਾਫਟ।
ਚੱਲ ਠੀਕ।